ਹੁਣ ਲਾਈਨ ਚੱਲ ਪਈ ਜੀ, ਦੇਖੋ। ਇਹ ਜਾਮ ਇੰਨਾ, ਦੇਖੋ ਤੁਸੀਂ, ਜਾਮ ਹੀ ਜਾਮ ਲੱਗਿਆ ਪਿਆ। ਤੇ ਜਾਮ ਹੀ ਜਾਮ ਆ, ਦੇਖੋ ਤੁਸੀਂ ਧਿਆਨ ਨਾਲ। ਇੰਨਾ ਜਾਮ, ਗੱਲ ਪਤਾ ਨਹੀਂ ਕੀ ਆ, ਕੀ ਨਹੀਂ। ਮੰਡੀ ਗੋਬਿੰਦਗੜ੍ਹ ਹਾਈਵੇ ਦੇ ਉੱਪਰ, ਜਦੋਂ ਆਪਾਂ ਗੋਬਿੰਦਗੜ੍ਹ ਤੋਂ ਖੰਨੇ ਨੂੰ ਜਾਂਦੇ ਆ। ਦੇਖੋ, ਥੋੜ੍ਹੀ ਥੋੜ੍ਹੀ ਲਾਈਨ ਹੁਣ ਲੱਗੀ ਆ ਚੱਲਣ, ਦੇਖਦੇ ਹਾਂ ਕੀ ਹੋਊ। ਅੱਗੇ ਵਾਲੀ ਲਾਈਨ ਫੇਰ ਰੁਕ ਗਈ, ਦੂਜੀ ਲਾਈਨ ਚੱਲ ਪਈ। ਚੱਲੀ ਆ ਥੋੜ੍ਹੀ ਥੋੜ੍ਹੀ, ਫੇਰ ਰੁਕ ਗਈ। ਉਹ ਦੇਖੋ, ਤੁਹਾਨੂੰ ਸ਼ੀਸ਼ੇ ਵੀ ਦਿਖਾਉਂਦਾ ਕਿੰਨਾ ਜਾਮ ਆ।
ਟਰੱਕ ਖਰਾਬ ਖੜਾ ਗਾ, ਟਰੱਕ ਖੜਾ ਆ, ਭੈਣ ਚੋ, ਜਾਮ ਤਾਂ ਖੁੱਲ੍ਹਣਾ ਚਾਹੀਦਾ।
ਕੀ ਗੱਲ, ਕੀ ਕਹਿੰਦੇ ਆ ਵੀਰ? ਕੀ ਗੱਲ ਆ?
ਹੈਂ? ਉਹ ਬੰਦੇ ਨੇ ਪੁੱਛਿਆ ਕਿ ਟਰੱਕ ਖਰਾਬ ਆ ਕੇ ਖੜਾ, ਜੇ ਟਰੱਕ ਖਰਾਬ ਹੋਗਾ, ਇੰਨਾ ਜਾਮ ਥੋੜ੍ਹਾ ਲੱਗਣਾ ਚਾਹੀਦਾ।
ਉਹ ਤਾਂ ਕ੍ਰੇਨ ਮੰਗਾ ਕੇ ਪਰੇ ਕਰ ਦੇਣ ਸਾਈਡ ਤੇ। ਇਹ ਹੈ ਜੀ ਉਰੇ ਸਾਡੇ ਇੰਡੀਆ ਦਾ ਉਹ, ਜੇ ਬਾਹਰਲੀਆਂ ਕੰਟਰੀਆਂ 'ਚ ਹੁੰਦਾ, ਜਿਵੇਂ ਵੀਰ ਦੱਸਦਾ ਟਰੱਕ ਖਰਾਬ ਆ, ਉਹਨਾਂ ਨੇ ਜਦੇ ਫਟਾਫਟ ਆਉਣਾ ਤੀ, ਪੁਲਿਸ ਵਾਲਿਆਂ ਨੇ ਕ੍ਰੇਨ ਮੰਗਾਉਣੀ ਤੀ, ਸਾਈਡ ਤੇ ਕਰਕੇ ਆਵਾਜਾਈ ਬਹਾਲ ਕਰ ਦੇਣੀ ਤੀ। ਇਹ ਇੱਥੇ ਦੇਖ ਲਓ ਤੁਸੀਂ, ਤੇ ਕਿਸੇ ਨੇ ਆ ਕੇ ਨਹੀਂ ਖੜ੍ਹਨਾ ਟਰੱਕ ਵਾਲੇ ਕੋਲ, ਕੋਈ ਕ੍ਰੇਨ ਨਹੀਂ ਮੰਗਾਉਣੀ, ਕੋਈ ਕੁਛ ਨਹੀਂ ਕਰਨਾ, ਜਿੱਥੇ ਫਸਿਆ ਖੜਾ, ਫਸਿਆ ਖੜਾ। ਸਾਡੇ ਆਹ ਹਾਲ ਆ। ਜੇ ਟਰੱਕ ਖਰਾਬ ਆ, ਕ੍ਰੇਨ ਮੰਗਾਓ, ਸਾਈਡ ਤੇ ਕਰਕੇ ਉਹਨੂੰ, ਬਾਕੀ ਆਵਾਜਾਈ ਤਾਂ ਬਹਾਲ ਕਰੋ। ਦੇਖ ਲਓ ਕਿੰਨਾ ਜਾਮ ਆ। ਮੰਡੀ ਗੋਬਿੰਦਗੜ੍ਹ ਬੀੜੀ ਕੰਪਲੈਕਸ ਦੇ ਸਾਹਮਣੇ ਹਾਈਵੇ ਦੇ ਉੱਪਰ ਜਾਮ ਬਹੁਤ ਜ਼ਿਆਦੇ। ਮਿਲਦੇ ਹਾਂ ਜੀ ਅਗਲੇ ਬਲੌਗ 'ਚ।